ਸਜ ਸੁਭਾਈ ਦਰਸ਼ਨ ਪਰਸਾ ਗੁਰੂ ਕਾ ਜਨਮ ਮਰਨ ਦੁਖ ਜਾਈ ਤੋਬ ਸਿੱਤਿ ਸਾਮ ਜੀ ਨੂਰ ਅਰਥਾ ਕੋਸਵਤ ਤੀਆ ਤੁਦਿ ਦਿੱਥੇ ਸੱਚੇ ਪਾਰ ਦਿਸ਼ਾ ਮਰ ਜਨਮ ਜਨਮ ਦੀ ਕਟੀ ਸੱਜਣ ਸੱਚਾ ਪਾਤਸ਼ਾਹ ਸਿਰਸ਼ਾ ਮੋਦਸ਼ੋ ਜਿਸ ਪਾਸ ਬੈਠ ਆ ਸੋਹੀ ਹੈ ਸਭਨਾ ਦਾ ਦੇਸਾ ਹੋ ਸਤਿਨਾਮ ਸ੍ਰੀ ਵਾਹਿਗੁਰੂ ਸਹਿਜੀ ਜੈ ਸ੍ਰੀ ਮਹਲਾ 5 ਵਾਰ ਸ਼ਲੋਕਾਂ ਇਕ ਓਅੰਕਾਰ ਸਤਿਗੁਰ ਪ੍ਰਸਾਦ ਸਲੋਕ ਆਦ ਪੂਰਣ ਮਦ ਪੂਰਣ ਅੰਤ ਪੂਰਣ ਪਰਮੇਸਰ ਹੈ ਸਿਮਰੰਤ ਸੰਤ ਸਰਬਤਰ ਰਵਣ ਨਾਨਕ ਅਗਨਾਸਣ ਜਗਤੀਸਰ ਹੈ ਆਦ ਪੂਰਣ ਮਦ ਮੇਸੁਰ ਸਿਮਰੰਤ ਸਤ ਸਰਬਤ ਰਮਣ ਨਾਨਕ ਅਗਨਾਸ਼ਣ ਜਗਦੀਸ਼ਰ ਵੇਖਣ ਸੁਣਨ ਸੁਣਾਵਣ ਮਰਮ ਹੈ ਜੜੀਐ ਸੱਚ ਪੂਰਨ ਹੋ ਸਰਬਤ੍ਰਮੈ ਹਰ ਏਕ ਨਰਨਜਨ ਗਾਇਆ ਸੋ ਮਿਆਪਤ ਰਸੁਈ ਕਰਨ ਕੰਨ ਸਮਰਥ ਪ੍ਰਭ ਜੋ ਕਰੈ ਸੋ ਹੋਈ ਖੇਨ ਮਾ ਥੋ ਮੇ ਥਪਨਾ ਤਿਸ ਬਿਨ ਨਹੀ ਕੋਈ ਖੰਡ ਰਭਿਆ ਸਭ ਲੋਈ ਜੇ ਸਿਆਪੁ ਬੁਝਾਇ ਸੋ ਉਜਸੀ ਨਿਰਮਨ ਜਨ ਸੋਈ ਖਾਂਡ ਨ ਮਾਟ ਪਾਤਾ ਦੀਪ ਰਭਿਆ ਸਭ ਲੋਈ ਜੇ ਸਿਆਪੁ ਬੁਝਾਇ ਸੋ ਉਜਸੀ ਨਿਰਮਲ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ